ਅਮਰੀਕਾ ਨਿਊਯਾਰਕ ਦੇ ਐਮਐਟੇਮਲ ਦੇ ਵਿੱਚ ਇੱਕ ਘਰ ਆ। ਇਸ ਘਰ ਨੂੰ ਐਮਐਟੇਮਲ ਹਾਰਰ ਹਾਊਸ ਕਿਹਾ ਜਾਂਦਾ। ਤੇਰਾਂ ਨਵੰਬਰ ਉੱਨੀ ਸੌ ਚੁਹੱਤਰ ਨੂੰ ਸਵੇਰ ਛੇ ਵਜੇ ਇੱਥੇ ਨੇੜੇ ਇੱਕ ਬਾਰ ਖੁੱਲ੍ਹਿਆ ਹੋਇਆ ਸੀ। ਉਸ ਟਾਈਮ 'ਤੇ ਬੰਦਾ ਆਉਂਦਾ ਘਾਬਰਿਆ ਹੋਇਆ ਤੇ ਰੌਲਾ ਪਾਉਣ ਲੱਗ ਪੈਂਦਾ, ਕਹਿੰਦਾ ਮੇਰੀ ਸਾਰੀ ਫੈਮਿਲੀ ਨੂੰ ਕਿਸੇ ਨੇ ਮਾਰ ਦਿੱਤਾ। ਲੋਕ ਭੱਜ ਕੇ ਜਾਂਦੇ ਆ ਤੇ ਪੁਲਿਸ ਨੂੰ ਵੀ ਦੱਸਿਆ ਜਾਂਦਾ। ਪੁਲਿਸ ਪਹੁੰਚ ਜਾਂਦੀ ਆ, ਜਾ ਕੇ ਚੈੱਕ ਕੀਤਾ ਜਾਂਦਾ, ਛੇ ਇਨਸਾਨਾਂ ਦਾ ਕਤਲ ਹੋਇਆ ਪਿਆ ਸੀ ਤੇ ਸਾਰਿਆਂ ਨੂੰ ਗੋਲੀ ਮਾਰੀ ਗਈ ਸੀ। ਰੌਲਾ ਪਾਉਣ ਵਾਲੇ ਬੰਦੇ ਦਾ ਨਾਂ ਸੀਗਾ ਰੋਨੋ ਡੈਬਿਊ। ਇਹ ਆਪਣੇ ਮਾਂ-ਪਿਓ ਤੇ ਚਾਰ ਭੈਣ ਭਰਾਵਾਂ ਨਾਲ ਰਹਿੰਦਾ ਸੀ ਤੇ ਇਕੱਲਾ ਹੀ ਬਚਿਆ ਸੀਗਾ। ਪੁਲਿਸ ਨੇ ਜਾਂਚ ਸ਼ੁਰੂ ਕੀਤੀ। ਪਤਾ ਲੱਗਦਾ ਕਿ ਆਸੇ-ਪਾਸੇ ਦੇ ਘਰ ਵਾਲਿਆਂ ਨੂੰ ਗੋਲੀ ਦੀ ਕੋਈ ਆਵਾਜ਼ ਨਹੀਂ ਆਈ ਤੇ ਘਰ ਦੇ ਵਿੱਚ ਵੀ ਕੋਈ ਆਵਾਜ਼ ਨਹੀਂ ਆਈ ਸੀ, ਕਿਉਂਕਿ ਸਾਰੇ ਸੁੱਤੇ ਪਏ ਹੀ ਮਾਰੇ ਗਏ ਸੀ। ਪੁਲਿਸ ਨੂੰ ਸਭ ਤੋਂ ਪਹਿਲਾਂ ਰੋਨੋ 'ਤੇ ਸ਼ੱਕ ਹੁੰਦਾ। ਇਹ ਪੁੱਛ ਕੇ ਸ਼ੁਰੂ ਕਰਦੀ ਆ। ਕਾਫੀ ਦਬਾਅ ਤੋਂ ਬਾਅਦ ਇਹ ਮੰਨ ਜਾਂਦਾ, ਕਹਿੰਦਾ ਕਤਲ ਤਾਂ ਮੈਂ ਕੀਤੇ ਆ, ਪਰ ਮੇਰਾ ਕਸੂਰ ਕੋਈ ਨਹੀਂ, ਕਿਉਂਕਿ ਸਾਡੇ ਘਰ ਦੇ ਵਿੱਚ ਕੋਈ ਸ਼ਕਤੀ ਰਹਿੰਦੀ ਆ ਤੇ ਮੈਨੂੰ ਉਹਨੇ ਮਜਬੂਰ ਕੀਤਾ ਮਾਰਨ ਲਈ। ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਜੱਜ ਨੇ ਇਹਨੂੰ ਉਮਰ ਕੈਦ ਸੁਣਾ ਦਿੱਤੀ। ਤੇ ਕੁਛ ਦਿਨਾਂ ਬਾਅਦ ਹੀ ਇੱਥੇ ਇੱਕ ਫੈਮਿਲੀ ਆਉਂਦੀ ਆ, ਕੈਥੀ ਫੈਮਿਲੀ ਰਹਿਣ। ਉਹਨਾਂ ਨੂੰ ਦੱਸਿਆ ਗਿਆ ਕਿ ਆਹ ਘਟਨਾ ਹੋਈ ਆ, ਪਰ ਜਾਰਜ ਕੈਥੀ ਸੀ ਬੰਦਾ, ਉਹਨੇ ਯਕੀਨ ਨਹੀਂ ਕੀਤਾ, ਕਹਿੰਦਾ ਐਵੇਂ ਦੀ ਕੋਈ ਗੱਲ ਨਹੀਂ ਹੁੰਦੀ। ਉਹਦੀ ਵਾਈਫ ਤੇ ਤਿੰਨ ਬੱਚੇ ਸੀ। ਆਉਣ ਤੋਂ ਅਠਾਈਆਂ ਦਿਨਾਂ ਬਾਅਦ ਹੀ ਉਹਨਾਂ ਨੇ ਘਰ ਖਾਲੀ ਕਰ ਦਿੱਤਾ, ਕਿਉਂਕਿ ਉਹਨਾਂ ਨੇ ਕਿਹਾ ਇੱਥੇ ਕੋਈ ਹੈਗਾ ਜਿਹੜਾ ਸਾਨੂੰ ਤੰਗ ਕਰਦਾ। ਉਹਨਾਂ ਨੇ ਤਾਂਤਰਿਕ ਸੱਦਿਆ ਇੱਕ। ਤਾਂਤਰਿਕ ਘਰੇ ਆਇਆ ਤੇ ਘਰੋਂ ਆਵਾਜ਼ ਆਈ ਗੈਟ ਆਊਟ। ਤਾਂਤਰਿਕ ਡਰ ਕੇ ਬਾਹਰ ਭੱਜ ਜਾਂਦਾ ਤੇ ਉਹਨਾਂ ਨੂੰ ਕਿਹਾ ਗਿਆ ਕਿ ਇੱਥੇ ਨਾ ਰਹੋ, ਇੱਥੇ ਤੁਹਾਨੂੰ ਖਤਰਾ ਆ। ਛੱਡ ਕੇ ਚਲੇ ਜਾਂਦੇ ਆ। ਜਾਰਜ ਕੈਥੀ ਨੇ ਕਿਹਾ ਸਾਡੇ ਬੱਚੇ ਵੀ ਅਜੀਬ ਜਿਹੇ ਹੋ ਗਏ ਸੀਗੇ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਸੀ ਕਿ ਉਹ ਕੀ ਕਰ ਰਹੇ ਆ। ਜਾਣ ਤੋਂ ਬਾਅਦ ਫਿਰ ਉੱਨੀ ਸੌ ਉਨਾਸੀ ਦੇ ਵਿੱਚ ਇੱਥੇ ਕਿਸੇ ਨੇ ਫੋਟੋਆਂ ਖਿੱਚੀਆਂ ਘਰ ਦੇ ਵਿੱਚ ਆ ਕੇ, ਤੇ ਫੋਟੋ ਦੇ ਵਿੱਚ ਜਿਹੜਾ ਕੈਦ ਹੋਇਆ ਲੋਕਾਂ ਨੂੰ ਡਰਾ ਕੇ ਰੱਖ ਦਿੱਤਾ। ਫੋਟੋ ਦੇ ਵਿੱਚ ਇੱਕ ਬੱਚਾ ਕੈਦ ਹੁੰਦਾ, ਪਰ ਇਹ ਘਰ ਖਾਲੀ ਸੀਗਾ ਤੇ ਸਾਫ਼ ਪਤਾ ਲੱਗ ਰਿਹਾ ਕਿ ਇਹ ਇਨਸਾਨ ਨਹੀਂਗਾ। ਗੱਲ ਫੈਲ ਜਾਂਦੀ ਆ, ਸਾਰੇ ਲੋਕ ਡਰ ਜਾਂਦੇ ਆ ਤੇ ਹੁਣ ਇਸ ਘਰ ਦੇ ਵਿੱਚ ਕੋਈ ਨਹੀਂ ਆਉਂਦਾਗਾ, ਘਰ ਖਾਲੀ ਪਿਆ ਤੇ ਘਰ ਭੂਤੀਆ ਘਰ ਦੇ ਵਜੋਂ ਮਸ਼ਹੂਰ ਹੋ ਗਿਆ। ਸਤਿ ਸ਼੍ਰੀ ਅਕਾਲ ਜੀ। PUNJAB SINGH ਚੈਨਲ ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।